ਹਾਂਜੀ, Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲੋ ਜੀ, ਅੱਜ ਆਪਾਂ ਤੁਹਾਨੂੰ ਬਲੌਗ ਲੈ ਕੇ ਹੁਣ ਬਾਹਰ ਵਿਹੜੇ 'ਚ ਬਣਾਉਣੇ ਆ। ਲਓ ਜੀ, ਪਹਿਲਾਂ ਤਾਂ ਤੁਸੀਂ ਐਨਕਾਂ ਮੇਰੀਆਂ ਨਾਲ ਹੀ ਆ ਗਈਆਂ ਜੀ। ਲਓ, ਐਨਕਾਂ ਆਪਣੀਆਂ ਨਾਲ ਆ ਗਈਆਂ। ਲਓ ਜੀ, ਦੇਖੋ, ਪਹਿਲਾਂ ਤਾਂ ਮੇਰੇ ਬੁੱਲਾਂ ਦਾ ਤੁਸੀਂ ਦੇਖੋ ਹਾਲ। ਬਹੁਤ ਭੈਣਾਂ ਨੇ ਪੁੱਛਿਆ ਜੀ ਤੁਸੀਂ ਕਿਵੇਂ ਆ। ਲਓ ਦੇਖੋ, ਇਸ ਤਰ੍ਹਾਂ ਹੋਏ ਪਏ ਬੁੱਲ ਮੇਰੇ, ਹਜੇ ਠੀਕ ਨਹੀਂ ਹੈਗੇ, ਵਾਹਵਾ ਪੇਨ ਹੁੰਦੀ ਆ। ਤੇ ਲਓ ਜੀ, ਕੰਮ ਧੰਦੇ ਤਾਂ ਆਪਾਂ ਲਏ ਨਿਬੇੜ ਤੇ ਤੁਹਾਨੂੰ ਦਿਖਾਉਣੀ ਆ। ਲਓ ਜੀ, ਕੱਪੜੇ ਵਗੈਰਾ ਆਪਾਂ ਸਾਰੇ ਧੋ ਲਏ ਆ ਤੇ ਆਪਾਂ ਪੈਰਦਾਨ ਵੀ ਨਾਲ ਹੀ ਧੋਤਾ ਤੇ ਵਿਹੜਾ ਵੀ ਧੋਤਾ। ਅੱਜ ਕਾਫੀ ਦਿਨ ਹੋ ਗਏ ਸੀ ਆਪਾਂ ਨੂੰ ਵਿਹੜਾ ਨਹੀਂ ਸੀ ਧੋਤਾ, ਕਿਉਂਕਿ ਇੱਕ ਤਾਂ ਮੀਂਹ ਵੀ ਪੈਂਦੇ ਸੀ, ਇੱਕ ਅਚਾਰ ਵਗੈਰਾ ਪੈਂਦਾ ਕਰਕੇ ਨਾ, ਤੇ ਮੈਂ ਕਿਹਾ ਵੀ ਚਲੋ ਫੇਰ ਹੀ ਧੋਵਾਂਗੇ ਇਕੱਠੇ ਹੀ। ਲਓ ਜੀ, ਤੁਹਾਨੂੰ ਸੰਤਰੇ ਦਿਖਾਉਣੇ ਅੱਜ ਆਪਾਂ। ਦੇਖੋ ਲੱਗੇ, ਪਹਿਲਾਂ ਤਾਂ ਦੇਖੋ ਜੀ, ਬੱਚਿਆਂ ਦੇ ਕੱਪੜੇ ਐ ਟੰਗ ਤੇ, ਕਿਉਂਕਿ ਮੀਂਹ ਜਿਹਾ ਪੈਂਦਾ ਸੀਗਾ ਤੇ ਫਿਰ ਅਸੀਂ ਆਖਿਆ ਚਲੋ ਇੱਥੇ ਰੱਖ ਤੇ। ਦੇਖੋ ਜੀ ਸੰਤਰੇ ਬਹੁਤ ਵੱਡੇ, ਕਾਫੀ ਵੱਡੇ ਵੱਡੇ ਹੋਏ ਪਏ ਆ। ਦੇਖੋ ਕਿੰਨੇ ਵਧੀਆ ਲੱਗਦੇ। ਦੇਖੋ, ਬਹੁਤ ਜ਼ਿਆਦਾ ਭਰਿਆ ਪਿਆ ਬੂਟਾ ਇਹ ਸੰਤਰਿਆਂ ਦੇ ਨਾਲ। ਦੇਖੋ ਸਾਰੇ, ਦੇਖੋ ਜੀ, ਇਹ ਫਲਾਵਰ ਦੇਖੋ ਕਿੰਨਾ ਵਧੀਆ ਸੀਗਾ। ਗਿੱਲ ਸਾਹਿਬ ਨੂੰ ਉੱਪਰੋਂ ਆਏ ਥੋੜੇ ਪਤਾ ਨਹੀਂ ਤੋਂ ਵੱਢ ਜੇ ਦਿੱਤਾ। ਇਹਦਾ ਨਾ ਮੈਂ ਕਲਮ ਜੀ ਲਾਈ ਸੀ, ਜਿੱਦਾਂ ਵੀ ਆਹ ਡਾਹਣੀ ਜਿਹੀ ਹੁੰਦੀ ਨਾ, ਮੈਂ ਥੋੜੀ ਵੈਸੇ ਮੋਟੀ ਡਾਹਣੀ ਜਿਹੀ ਲਾਈ ਸੀ ਲਿਆ ਕੇ, ਸਾਡੇ ਖੇਤ ਲੱਗੀ ਸੀ ਸਾਡੀ ਜਗ੍ਹਾ ਤੇ। ਮੈਂ ਡਾਹਣੀ ਲਾਤੀ, ਡਾਹਣੀ ਤੋਂ ਬਹੁਤ ਸੋਹਣਾ ਬੂਟਾ ਬਣ ਕੇ ਤਿਆਰ ਹੋ ਗਿਆ, ਮੋਟਾ ਮੋਟਾ, ਬਹੁਤ ਸੋਹਣਾ ਲੱਗਦਾ। ਉੱਪਰੋਂ ਉਹਨਾਂ ਨੇ ਐਂ ਜੇ ਕਰਤਾ ਤੇ ਕੁਛ ਥੋੜ੍ਹੀਆਂ ਬੱਲਾਂ ਜਿਹੀਆਂ ਨਾਲ ਚਲਿਆ ਗਿਆ, ਹੈਗੀ ਹੁੰਦਾ ਡਾਹਣੀ ਜਿੱਧਰ। ਤੇ ਆਹ ਆਪਣੇ ਕੇਲੇ ਲੱਗੇ ਆ। ਮੈਂ ਕਿਹਾ ਚਲੋ ਮੈਂ ਅੱਜ ਵੀਡੀਓ ਤਾਂ ਬਣਾਉਣੀ ਆ, ਭੈਣਾਂ ਨੂੰ ਦਿਖਾਉਣੀ ਆ ਕੁਛ ਨਾ, ਬਾਹਰਲਾ ਵਿਊ ਵੀ ਲੈ ਕੇ ਆਉਣੀ ਆ। ਜਿਹੜੇ ਮੈਂ ਅਚਾਰ ਵਾਲੀ ਦਿਖਾਈ ਸੀ, ਬਹੁਤ ਸੋਹਣੇ ਵਧੀਆ ਕਮੈਂਟ ਭੈਣਾਂ ਦੇ ਆਏ, ਕਹਿੰਦੇ ਬਹੁਤ ਵਧੀਆ ਕੀਤਾ ਤੁਸੀਂ ਵੀ ਖੇਤਾਂ ਦਾ ਵਿਊ ਦਿਖਾਇਆ, ਕੁਛ ਵੀਡੀਓ ਅਲੱਗ ਵੀ ਦਿਖਾਉਣੀ ਚਾਹੀਦੀ ਆ ਹਨਾ ਆਪਾਂ ਨੂੰ। ਦੇਖੋ ਜੀ, ਇਹ ਆਪਣੇ ਸੰਤਰੇ ਆ। ਦੇਖੋ ਜੀ, ਸੰਤਰਾ ਨਾ ਇੱਕ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਬਹੁਤ ਹੈ ਤਾਂ ਕਾਫੀ ਪੁਰਾਣਾ ਤੇ ਪਰ ਫਲ ਹੀ ਹੁਣ ਦੇਣ ਲੱਗਾ ਇਹ। ਦੇਖੋ ਜੀ, ਇਹ ਵਿਚੜੇ ਦਾ ਆਲ੍ਹਣਾ, ਇਹ ਵਿਚੜੇ ਦਾ ਆਲ੍ਹਣਾ ਨਾ ਬਣਾਇਆ, ਇਹ ਉਹੀ ਰੱਖਤਾ ਸੀ ਮੈਂ ਟੰਗ ਕੇ। ਮੈਂ ਤੁਹਾਨੂੰ ਦਿਖਾਉਣੀ ਆ, ਆਪਣੇ ਤੇ ਵਿਚੜੇ ਦੇ ਆਲ੍ਹਣੇ ਵੀ ਬਣਾਈ ਵੀ ਆ, ਤੁਹਾਨੂੰ ਦਿਖਾਉਣੀ ਆ। ਵੈਸੇ ਆਪਣੇ ਘਰੇ ਨਹੀਂ, ਆਪਣੇ ਜਿਹੜੇ 20 ਦੇ ਵਿੱਚ ਦਰਖਤ ਜਿਹਾ ਲੱਗਿਆ ਉੱਥੇ ਆ। ਦੇਖੋ ਜੀ, ਇਹਨਾਂ ਸੰਤਰੇ ਸਾਰੇ ਹੀ ਨਹੀਂ ਸਿਰੇ ਚੜ੍ਹਨੇ, ਇਹਨਾਂ ਚੋਂ ਡਿੱਗਣਗੇ ਵੀ। ਜੇ ਕਿਸੇ ਲੱਗਿਆ ਹੁੰਦਾ ਸੀ ਬੂਟਾ, ਮੈਨੂੰ ਬਹੁਤ ਸੋਹਣਾ ਲੱਗਦਾ ਹੁੰਦਾ ਸੀ। ਮੈਂ ਕਹਿਣਾ ਹਾਏ ਸਾਡੇ ਪਤਾ ਨਹੀਂ ਕਦੋਂ ਹੋਊਗਾ, ਪਰ ਲਾਇਆ ਤਾਂ 2010 ਦਾ ਹੋਊ ਸ਼ਾਇਦ ਮੈਨੂੰ ਲੱਗਦਾ, 12 'ਚ ਤਾਂ ਪੱਟ ਕੇ ਦੁਬਾਰਾ ਅਸੀਂ ਇੱਥੇ ਲਾਇਆ ਸੀ। ਪਹਿਲਾਂ ਅਸੀਂ ਉਹਨੂੰ ਉੱਧਰਲੀ ਬੈਕ ਸਾਈਡ ਪੱਥਰ ਤੇ ਮਗਰਲੇ ਪਾਸੇ ਸੀ ਲੱਗਿਆ ਵਾ।
ਤੇ ਉਦੋਂ ਫਿਰ ਪੱਥਰ ਲਾਉਣਾ ਕਰਕੇ ਫਿਰ ਉਦੋਂ ਅਸੀਂ ਇੱਥੇ ਲਾਤਾ। ਇਹਦੀ ਇੱਕ ਟਾਹਣੀ ਜੀ ਹਰੀ ਤੇ ਇੱਕ ਸੁੱਕੀ ਵੀ। ਕਾਫੀ ਸਾਲ ਹੀ ਆਏਂ ਰਿਹਾ। ਤੇ ਮੈਂ ਗਿੱਲ ਸਾਹਿਬ ਨੂੰ ਕਿਹਾ ਕਰਾਂ, ਮੈਂ ਕਿਹਾ ਵੀ ਦਰਖਤ ਸੁੱਕਿਆ ਮਾੜਾ ਹੁੰਦਾ ਵੀ ਇਹਨੂੰ ਪੱਟ ਦਿਓ। ਇਹ ਕਹਿੰਦੇ ਨਹੀਂ, ਕਹਿੰਦੇ ਵੀ ਇੱਕ ਹਰੀ ਆ ਤੇ ਵੀ ਇੱਕ ਤਾਂ ਵੀ ਚੱਲ ਸੁੱਕੀ ਆ, ਕੀ ਉਹਦਾ ਤੌਰੀ ਪਵੇ। ਤੇ ਦੇਖੋ ਜੀ, ਜਿਹਨੇ ਖਵਾਉਣੇ ਹੋਣ, ਦੇਣੇ ਹੋਣ ਜਿਹੜੀ ਚੀਜ਼ ਨੇ ਆਪਾਂ ਨੂੰ, ਹਨਾ। ਤੇ ਦੇਖੋ, ਤੇ ਹੁਣ ਇਹ ਭਰਿਆ ਪਿਆ ਬੂਟਾ, ਇਹ ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਵੈਸੇ ਐਂ ਡਿੱਗ ਵੀ ਪੈਂਦੇ ਆ, ਡਿੱਗਿਆ ਪਿਆ। ਆਹ ਵੇਖੋ ਜੀ, ਐਂ ਡਿੱਗਿਆ ਪਿਆ ਨਾ, ਤੇ ਇੱਕ ਦਿਨ ਆਏਂ ਪਾਟ ਕੇ ਡਿੱਗ ਪਿਆ ਸੀ। ਇਹ ਸਾਰੇ ਨਹੀਂ ਸਿਰੇ ਚੜ੍ਹਨੇ, ਕੁਛ ਤੇ ਇਹਨਾਂ 'ਚੋਂ ਡਿੱਗਣਗੇ ਵੀ, ਕਿਉਂਕਿ ਇਹ ਫਲ ਜੋ ਬਹੁਤ ਜ਼ਿਆਦਾ ਲੱਗਿਆ ਗਾ, ਤੇ ਫਿਰ ਬੂਟਾ ਨਹੀਂ ਨਾ ਝੱਲ ਸਕਦਾ ਇਹਨਾਂ ਨੂੰ, ਉਹ ਥੋੜ੍ਹੇ ਘੱਟ ਝੱਲੂਗਾ। ਡਿੱਗ ਪਏ ਨੇ, ਪਿਛਲੇ ਸਾਲ ਵੀ ਡਿੱਗ ਪਏ ਸੀ, ਪਿਛਲੇ ਸਾਲ ਤੇ ਹੁਣ ਹੀ ਬਸ ਲੱਗੇ ਆ ਇਹ। ਦੇਖੋ ਜੀ, ਤੇ ਆਹ ਕੇਲੇ ਆ, ਦੇਖ ਲਓ ਜੀ, ਇਹ ਆਪਣੇ ਕੇਲੇ ਬਾਹਰਲੀ ਸਾਈਡ ਲੱਗੇ ਤੇ ਕੇਲਿਆਂ ਦਾ ਗੁੱਛਾ ਤੁਹਾਨੂੰ ਦਿਖਾਉਣੇ ਆ। ਲਓ ਦੇਖੋ ਜੀ, ਆਈਂ ਡਿੱਗ ਪਿਆ ਸੀਗਾ, ਡਿੱਗ ਪਿਆ ਸੀ ਭਾਰ ਨਾਲ, ਇੱਧਰਲੀ ਸਾਈਡ ਹੀ ਆ ਗਿਆ ਸੀ ਆਪਣੇ ਇਹ। ਲਓ ਜੀ, ਤੁਹਾਨੂੰ ਮੈਂ ਦਿਖਾਉਣੀ ਬਿਜਲੀ ਦਾ ਆਲ੍ਹਣਾ ਵੀ, ਦੇਖੋ ਕਿੱਥੇ ਪਾਇਆ ਵੀ ਆਪਣੇ। ਹਜੇ ਆਪਣੇ ਵਿਹੜੇ ਥੋੜ੍ਹਾ ਬਹੁਤਾ ਪਾਣੀ ਖੜ੍ਹਾ ਗਾ, ਇਹ ਫਿਰ ਆਪਾਂ ਵੀਡੀਓ ਤੋਂ ਬਾਅਦ ਕੱਢਾਂਗੇ। ਫਿਰ ਆਪਾਂ ਕਰਦੇ ਕੱਪੜੇ ਸਿਲਾਈ। ਤੇ ਇੱਕ ਮੇਰੇ ਆਹ ਹੋਇਆ ਪਿਆ ਗਾ ਬੁੱਲ੍ਹ ਤੇ ਇਨਫੈਕਸ਼ਨ। ਦੇਖੋ ਜੀ, ਹੁਣ ਦੇਖੋ, ਦਿਸਦੇ ਨਾ ਤੁਹਾਨੂੰ? ਆਹ ਵੀ ਆਪਣੇ ਆ ਨਾਲ ਚਾਚਿਆਂ ਦਾ ਘਰ ਆ ਨਾ, ਸਾਡੇ ਦੂਜੇ ਘਰਾਂ ਦੇ ਘਰ ਆ ਆਹ। ਤੇ ਇਹ ਵੀਹ ਦੇ ਵਿੱਚ ਆ ਦੇਖੋ, ਆਹੀ ਆਲ੍ਹਣੇ ਬਣਾਈ ਬੈਠੇ, ਦੇਖੋ ਕਿੰਨੇ ਵਧੀਆ ਲੱਗਦੇ ਆਲ੍ਹਣੇ। ਦੀਂਹਦੇ ਤੁਹਾਨੂੰ ਦਿਖਾਵਾਂ, ਧੁੱਪ ਪੈਂਦੀ ਆ। ਦੇਖੋ, ਹਾਂਜੀ, ਹਾਂ ਦੀਂਹਦੇ ਲੈ। ਦੇਖੋ ਜੀ, ਕਿੰਨੇ ਸੋਹਣੇ ਲੱਗਦੇ ਆ। ਤੇ ਇਹ ਆਪਣੀ ਦੁਪਹਿਰ ਖੜੀ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਵੀ ਦਿਖਾਉਣੀ ਆ। ਦੇਖੋ ਜੀ, ਇੱਕ ਆਪਾਂ ਤੁਲਸੀ ਦਾ ਬੂਟਾ ਵੀ ਤਿਆਰ ਕੀਤਾ ਹੈਗਾ। ਦੇਖੋ ਕਿੰਨਾ ਵਧੀਆ ਹਰਿਆ ਭਰਿਆ ਹੋਇਆ ਤੁਲਸੀ ਦਾ ਬੂਟਾ ਆਪਣਾ। ਦੁਪਹਿਰ ਖੜੀ ਅੱਜ ਘੱਟ ਖਿੜੀ ਆ। ਲਓ ਜੀ, ਆਪਾਂ ਤੁਹਾਨੂੰ ਉੱਧਰ ਲੈ ਕੇ ਜਾਂਦੇ ਹਾਂ ਬਾਹਰਲੀ ਸਾਈਡ। ਆ ਇੱਕ ਆਹ ਸੰਤਰਾ, ਇਹ ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਂਦੀ ਤਾਂ ਰਹਿੰਦੀ ਆ। ਇੱਕ ਆਹ ਸੰਤਰਾ ਆਪਣੇ ਤੇ ਆ ਵੇਰੀ ਨਹੀਂ ਹਜੇ ਆਪਾਂ ਹੋਣ ਦਿੰਦੇ, ਕਿਉਂਕਿ ਹਜੇ ਮੈਂ ਡਾਹਣੀਆਂ ਜਿਹੀਆਂ ਨਾ ਵੱਢ ਦਿੰਦੀ ਇਹਨਾਂ ਦੀਆਂ, ਤੇ ਫਿਰ ਬਹੁਤ ਬਹੁਤ ਭਾਰੀ ਹੋ ਜਾਂਦੀ ਕਾਫੀ। ਪਤਾ ਨਹੀਂ ਕਿ ਇੰਨੀਆਂ ਡਾਹਣੀਆਂ ਜਿੰਨੀਆਂ ਮੈਂ ਵੱਢਦੀ ਉਨੀਆਂ ਹੀ ਫਿਰ ਫੁੱਟ ਕੱਢਦੀਆਂ। ਹਜੇ ਨਹੀਂ ਇਹਨਾਂ ਨੂੰ ਪੱਲੋਂ ਫੁੱਟਣ ਦਿੰਦੇ ਗੇ, ਫਿਰ ਜ਼ਿਆਦਾ ਵਿਹੜੇ ਦੇ ਵਿੱਚ ਫੈਲ ਜਾਂਦੀ ਹੈ। ਦੇਖੋ ਜੀ, ਆਹ ਸੰਤਰਾ। ਹਲੋ ਲਓ ਜੀ, ਦੇਖੋ ਗਿੱਲ ਸਾਹਾ, ਗਿੱਲ ਦਾ ਨਹੀਂ ਗਏ ਵੀ ਗਿੱਲ ਦਾ। ਦੇਖੋ ਟਰੈਕਟਰ ਕਿੰਨਾ ਲਿਬੜਿਆ ਪਿਆ ਹੈ। ਲਓ ਜੀ, ਦੇਖੋ ਕਿੰਨਾ ਲਿਬੜਿਆ ਪਿਆ ਹੈਗਾ। ਫਿਰ ਦੂਜੇ ਘਰ ਵਾਲੇ ਲੈ ਕੇ ਗਏ ਸੀ, ਪਤਾ ਨਹੀਂ ਕੀ ਇਹਦੇ ਨਾਲ ਕੱਦੂ ਕੀਤਾ, ਕੁਛ ਕੀਤਾ ਗਾ। ਤੇ ਹੁਣ ਉਹ ਸਕੂਲ ਗਿਆ ਵਾ ਤੇ ਆਉਣ ਸਾਰ ਉਹਨੇ ਵੇਖ ਲਓ ਵੀ ਫਿਰ ਰੋਟੀ ਨਹੀਂ ਖਾਣੀ, ਪਹਿਲਾਂ ਇਹਨੂੰ ਧੋਣਾ ਗਾ। ਦੇਖੋ ਇਹੋ ਜਿਹਾ ਹਾਲਤ ਨਹੀਂ ਉਹ ਰੱਖ ਸਕਦਾ ਗਾ। ਓਏ ਉੱਠ ਲੀਜੀ, ਲੀਜੀ ਆ ਪੁੱਤ। ਦੇਖੋ ਜੀ ਆਪਣੀ ਲੀਜੀ। ਲਓ ਜੀ, ਦੇਖੋ ਕਿੰਨਾ ਬੁਰਾ ਹਾਲ ਗਿਆ ਵੀ ਦੇ ਟਰੈਕਟਰ ਦਾ।
ਧੋਣ ਵਾਲੀ ਮਸ਼ੀਨ ਲਿਆਂਦੀ ਵੀ ਆ, ਜਿਨ੍ਹਾਂ ਨੂੰ ਭੈਣਾਂ ਨੂੰ ਪਤਾ ਹੋਊਗਾ, ਜਿੱਦਾਂ ਮਸ਼ੀਨ ਵੀ ਲਿਆਂਦੀ ਵੀ ਧੋਣ ਵਾਸਤੇ। ਦੇਖੋ ਕਿੰਨਾ ਲਿਬੜਿਆ ਪਿਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਬਾਹਰ ਚਾਰ ਕੋਲੇ ਲੈ ਕੇ ਜਾਂਦੇ ਆ, ਤੁਹਾਨੂੰ ਉਹ ਵੀ ਦਿਖਾਉਣੀ ਆ। ਚਾਰ ਆਪਾਂ ਲਿਪਤਾ। ਲਓ ਜੀ, ਪਸ਼ੂ ਆਪਣੇ ਬੈਠੇ ਆ। ਆਪਾਂ ਬਾਹਰਲੀ ਸਾਈਡ ਆਉਂਦੇ ਇੱਧਰ। ਲੈ ਦੇਖ ਲਓ, ਆਵਾਜ਼ਾਂ ਦਿੰਦੇ ਆ। ਆਪਣਾ ਮੈਂ ਤਾਂ ਪਹਿਲਾਂ ਜਦੋਂ ਬਾਹਰ ਖੋਲਾਂ ਨਾ, ਆਈਂ ਹੌਲੀ ਹੌਲੀ ਸਾਰੇ ਵੇਖਦੀ ਹੁੰਦੀ ਆ ਵੀ ਕਿਤੇ ਸੱਪ ਨਾ ਫਿਰਦੇ ਹੋਣ, ਕਿਉਂਕਿ ਕਾਫੀ ਵਾਰੀ ਮੈਨੂੰ ਤਾਂ ਮਿਲੇ ਆ ਇੱਧਰ। ਤੇ ਵੈਸੇ ਜਦੋਂ ਸਾਡੇ ਆਈ ਨਾ ਦੂਜੇ ਚਾਚੇ ਕਿਆ ਨੇ ਚਾਰ ਪਾਇਆ ਸੀ ਨਾ, ਜਿਹੜਾ ਤੁਹਾਨੂੰ ਦੱਸਿਆ ਪਾਣੀ ਛੱਡਿਆ ਪਿਆ, ਤੇ ਉਹਨਾਂ ਚੋਂ ਅਚਾਰ 'ਚ ਤਿੰਨ ਸੱਪ ਕੁਤਰੇ ਗਏ, ਵਿੱਚੇ ਹੀ ਕੁਤਰੇ ਗਏ, ਪਤਾ ਨਹੀਂ ਕਿਵੇਂ। ਤੇ ਕਹਿੰਦੇ ਖਤਮ ਹੋ ਗਏ, ਮੈਂ ਕਿਹਾ ਨਹੀਂ, ਖਤਮ ਨਹੀਂ ਹੋਣੇ, ਹਜੇ ਇਹਦੇ ਵਿੱਚ ਹੋਣਗੇ। ਲੈ, ਹੋ ਜਾ ਆਵਾਜ਼ਾਂ ਦੇਣ ਲੱਗ ਜਾ। ਲੋ ਜੀ, ਤੁਹਾਨੂੰ ਕੱਦੂ ਦਿਖਾਉਣੀ। ਦੇਖੋ ਜੀ, ਆਪਣਾ ਨਾ ਕੱਦੂ ਸੀ, ਤੁਹਾਨੂੰ ਮੈਂ ਦਿਖਾਇਆ ਸੀ ਨਾ ਵੀਡੀਓ 'ਚ। ਤੇ ਨਾਲੇ ਘਰ ਦੇ ਨੇੜੇ ਹੀ ਆ, ਆਪਣੇ ਘਰ ਦੇ ਕੋਲੇ ਆ। ਤੇ ਦੇਖ ਲਓ, ਤੇ ਕੱਲ ਮੈਂ ਗਿੱਲ ਸਾਹਿਬ ਨੂੰ ਆਖਿਆ ਸਾਨੂੰ ਕੱਦੂ ਤੋੜ ਕੇ ਲਿਆ ਦਿਓ। ਦੇਖੋ ਜੀ, ਤੇ ਉਹ ਨਾ ਤੋੜ ਕੇ ਲੈ ਗਿਆ। ਤੇ ਦੇਖੋ, ਜਦੋਂ ਕੋਲੋਂ ਨਹੀਂ ਚੀਜ਼ ਛੱਡਦੇ, ਇੰਨਾ ਬੁਰਾ ਹਾਲ ਹੋਇਆ ਪਿਆ ਗਾ। ਲਓ ਜੀ। ਤੇ ਇੱਥੋਂ ਕੋਈ ਚੋਰੀ ਤੋੜ ਕੇ ਲੈ ਗਿਆ, ਪਤਾ ਨਹੀਂ ਲੱਗਾ, ਪੱਠੇ ਪੁੱਠਿਆਂ ਵਾਲਾ ਲੈ ਗਿਆ। ਦੇਖੋ ਜੀ, ਆਪਾਂ ਅਚਾਰ ਪਾ ਲਿਆ। ਅਚਾਰ ਹਜੇ ਆਪਣਾ ਉੱਪਰੋਂ ਲਿਪਣ ਵਾਲਾ ਰਹਿ ਗਿਆ ਵਾ, ਲਿਪਣ ਵਾਲਾ ਰਹਿ ਗਿਆ। ਦੇਖੋ ਜੀ, ਹੁਣ ਕੋਈ ਨਾ ਇੱਧਰਲੇ ਪਾਸੇ ਮਿਸਤਰੀ ਲੱਗੇ ਵੇ, ਦਿਹਾੜੀ ਆਉਂਦਾ ਨਹੀਂ, ਮੈਂ ਹੋਰ ਬਣਾ ਕੇ ਲਿਆਉਣੀ ਸੀਗੀ। ਤੇ ਦਿਹਾੜੀਆ ਲੱਗਾ ਵਾ, ਉੱਧਰ ਕੰਮ ਚੱਲਦਾ ਨਾ। ਨਾ ਦੇਖੋ ਜੀ, ਲੰਘਣਾ ਹੋਵੇ ਇੱਧਰਲੀ ਸਾਈਡ। ਚਲੋ ਆਪਾਂ ਨਹੀਂ ਬਣਾਉਂਦੇ ਹਨਾ, ਆਪਾਂ ਘਰੇ ਚੱਲਦੇ ਹਾਂ ਹੁਣ। ਚਲੋ ਜੀ, ਠੀਕ ਆ, ਫਿਰ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਕੱਦੂ ਸੀਗੇ, ਤੁਹਾਨੂੰ ਦਿਖਾਉਣ ਆਈ ਸੀ ਮੈਂ, ਤੇ ਕੱਦੂ ਆਪਣੇ ਇੱਥੋਂ ਕੋਈ ਤੋੜ ਕੇ ਲੈ ਗਿਆ। ਗਿੱਲ ਸਾਹਿਬ ਨੂੰ ਮੈਂ ਤਿੰਨ ਵਾਰੀ ਦੇਖ ਕੇ ਆਂਦੇ ਵੀ ਤੁਸੀਂ ਕਿੱਥੇ ਗਈ ਨੇ ਕੱਦੂ, ਜਦੋਂ ਮੈਂ ਆ ਕੇ ਕੋਲ ਦੱਸਿਆ ਕੱਦੂ ਇੱਥੇ ਤੇ ਦੇਖ ਤੋੜ ਕੇ ਲੈ ਗਿਆ। ਕਿਉਂਕਿ ਘਾਹ ਨਾ ਇੱਥੇ ਕੋਈ ਵਿਹੜੇ ਵੂਹੜੇ ਵਾਲੇ ਕੋਈ ਆਏ ਪੱਠੇ ਕੁਤਰਦੇ ਵੀ ਕੋਈ ਲੈ ਗਿਆ, ਪਤਾ ਨਹੀਂ। ਨਾਲੇ ਕੋਲੇ ਹੀ ਸੀਗੇ, ਨਾਲੇ ਕੋਈ ਦੂਰ ਨਹੀਂ ਹੈਗਾ। ਫਿਰ ਵੀ ਨਹੀਂ ਚੀਜ਼ ਛੱਡਦੇ, ਖੇਤਾਂ ਛੱਡਣੀ ਕਿ ਘਰ ਦੇ ਕੋਲੋਂ ਨਹੀਂ ਚੀਜ਼ ਛੱਡਦੇ ਹੈਗੇ। ਤੇ ਮੈਂ ਤੁਹਾਨੂੰ ਕਹਿੰਦੀ ਚਲੋ ਘਰ ਦੇ ਹੋ ਜਾਣਗੇ, ਤਿੰਨ ਚਾਰ ਸੀਗੇ ਤੇ ਤਿੰਨ ਚਾਰ ਹੀ ਲੈ ਗਏ ਤੋੜ ਕੇ। ਨਾਲੇ ਸਾਰਾ ਦਿਨ ਆਈਂ ਕੋਲੇ ਹੀ ਆ, ਕਿਹੜੇ ਕੋਈ ਦੂਰ ਦੀ ਵਾਟ ਤੇ ਆ ਵੀ ਘਰੇ ਫਿਰਦੇ ਹੀ ਰਹੀਦਾ, ਫਿਰ ਵੀ ਪਤਾ ਨਹੀਂ ਕਿਹੜੇ ਟਾਈਮ ਲੈ ਗਏ। ਚਲੋ ਜੀ, ਠੀਕ ਹੈ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਕੇ ਦੱਸੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਬਹੁਤ ਤਹਿ ਦਿਲੋਂ ਧੰਨਵਾਦ। ਤੇ ਆਪਾਂ ਤੁਹਾਨੂੰ ਉਧਰ ਬਾਹਰਲਾ ਵੀ ਵੱਧ ਦਿਖਾਉਣਾ ਸੀਗਾ।
ਉਹ ਤੁਹਾਨੂੰ ਮੈਂ ਦੱਸਿਆ ਵੀ ਫਿਰ ਵੀ ਉੱਦਾਂ ਦਿਹਾੜੀ ਲੱਗੀ ਸੀ ਨਾ, ਫਿਰ ਮੈਨੂੰ ਪਤਾ ਨਹੀਂ ਸੀਗਾ। ਫਿਰ ਮੈਂ ਜਦੋਂ ਦੇਖਿਆ ਤਾਂ ਫਿਰ ਮੈਂ ਵਾਪਸ ਮੁੜ ਆਈ। ਮੈਂ ਕਿਹਾ ਚਲੋ, ਚਲੋ ਜੀ ਠੀਕ ਆ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਆਪਣੀ ਵੀਡੀਓ। ਟਿੰਡਰਿਆਂ ਵਾਲੇ ਸੰਤਾਂ ਦੀ ਕਥਾ ਚੱਲੀ ਜਾਂਦੀ ਆ। ਤੇ ਲਓ ਜੀ, ਆਹ ਸੂਟ ਆਪਾਂ ਸਿਲਾਈ ਕਰ ਲਿਆ, ਜਿਹੜਾ ਤੁਹਾਨੂੰ ਕਿਹਾ ਸੀ ਨਾ ਮੈਂ ਦਿਖਾ ਦੱਸਿਆ ਸੀਗਾ, ਇਹ ਫਿਰ ਆਪਾਂ ਸਿਲਾਈ ਕਰ ਲਿਆ, ਮੈਨੂੰ ਸੋਹਣਾ ਲੱਗਿਆ ਇਹ। ਤੇ ਆਹ ਕੰਮ ਵੈਸੇ ਆਪਣੀ, ਆਹ ਤੁਹਾਨੂੰ ਮੈਂ ਦਿਖਾਇਆ ਸੀ ਜਿਹੜਾ ਵੀ ਆਪਣੀ ਆਹ, ਇਹ ਮੈਂ ਇਹ ਵੀ ਸਿਲਾਈ ਕਰ ਲਿਆ, ਤੁਹਾਨੂੰ ਦਿਖਾਇਆ ਸੀਗਾ। ਇਹ ਆਪਣੇ ਹੁਣ ਪਾਇਆ ਵਾ। ਤੇ ਇਹ ਆਪਾਂ ਘੱਗਰੇ ਸਿਲਾਈ ਕਰਨੇ ਆ, ਜਦੋਂ ਨਾ ਸਿਲਾਈ ਹੋ ਗਏ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਤੁਹਾਨੂੰ। ਇੱਕ ਮਿੰਟ, ਆ ਡਿੱਗ ਪਿਆ ਥੱਲੇ। ਦੇਖੋ ਜੀ, ਇਹ ਆਪਾਂ ਘੱਗਰੇ ਤਿਆਰ ਕਰਨੇ ਆ, ਫਿਰ ਤੁਹਾਨੂੰ ਦਿਖਾਵਾਂਗੇ ਘੱਗਰੇ। ਇਹ ਕੱਪੜਾ ਆਪਣੇ ਕੋਲ ਹੀ ਲਿਆ ਇੱਥੇ ਲੋਕਲ ਹੀ ਕਿਸੇ ਨੇ। ਤੇ ਫਿਰ ਆਪਾਂ ਘੱਗਰੇ ਤਿਆਰ ਕਰਕੇ ਤੇ ਤੁਹਾਨੂੰ ਫਿਰ ਦਿਖਾਵਾਂਗੇ ਤੁਹਾਨੂੰ ਵੀ ਘੱਗਰੇ ਵੀ ਤੁਹਾਨੂੰ ਆਪਾਂ ਕਿੱਦਾਂ ਤਿਆਰ ਕੀਤੇ ਆ। ਇਹ ਤੇ ਵੈਸੇ ਆਪਾਂ ਸੂਟ ਤਿਆਰ ਕਰਨਾ ਵਾ ਤੇ ਇਹ ਘੱਗਰੇ ਤਿਆਰ ਕਰਾਂਗੇ ਆਪਾਂ, ਚਲੋ ਫਿਰ ਦਿਖਾਵਾਂਗੇ ਤੁਹਾਨੂੰ। ਤੇ ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਹੁਣ ਆਪਾਂ ਇੰਨੀ ਕੁ ਵੀਡੀਓ ਬਣਾ ਲਈ, ਵੀਡੀਓ ਨੂੰ ਕਾਫੀ ਦਿਨ ਹੋ ਗਏ ਸੀ ਵੀਡੀਓ ਪਾਈ ਨਹੀਂ ਸੀਗੀ, ਤੇ ਵੀਡੀਓ ਪਾਉਣੀ ਜ਼ਰੂਰੀ ਹੁੰਦੀ ਹੈ, ਤੁਹਾਨੂੰ ਪਤਾ ਵਾ ਕਾਫੀ ਦਿਨ ਹੋ ਗਏ ਕਰਕੇ, ਇੱਕ ਮੇਰੇ ਪੇਨ ਜਿਹਾ ਹੁੰਦਾ ਰਹਿੰਦਾ ਕਰਕੇ। ਤੇ ਲਓ ਜੀ, ਆਪਣੇ ਰੂਮ 'ਚ ਆਹ ਵਾਈਫਾਈ ਲੱਗ ਗਿਆ ਕਰਕੇ। ਤੇ ਇਹ ਫਿਰ ਆਪਾਂ ਦੇਖੋ, ਹੈ ਤਾਂ ਕੱਚ ਆ, ਇੱਥੇ ਕੱਚ ਦੀ ਨੇ ਸੈਲਫ ਜੀ, ਤੇ ਵੈਸੇ ਮੈਂ ਇਹਨੂੰ ਥੋੜ੍ਹਾ ਜਿਹਾ ਢੱਕ ਕੇ ਜਿਹੀ ਦਿੰਦੀ ਹੁੰਦੀ ਆ, ਇਸ ਤਰ੍ਹਾਂ ਉੱਪਰ ਕੱਪੜਾ ਰੱਖ ਦਈਦਾ ਗਾ। ਤੇ ਇਹ ਆਪਣੀ ਢਿੰਡਰੀਆਂ ਵਾਲੇ ਸੰਤਾਂ ਦੀ ਕਥਾ ਚੱਲੀ ਜਾਂਦੀ ਆ, ਆਪਾਂ ਇਹਦੇ ਤੇ ਲਾਇਆ ਹੋਇਆ ਗਾ। ਬੀਬੀ ਉੱਧਰ ਪਾਠ ਕਰੀ ਜਾਂਦੀ ਆ। ਲਓ ਜੀ, ਇਹ ਆਪਣੇ ਸਰੂਪ ਗੁਰੂ ਜੀ ਦਾ ਕੋਲੇ ਪਿਆ ਗਾ। ਇਹ ਸੋਫੇ ਤੇ ਬੈਠੇ ਹੁੰਦੇ ਆਪਾਂ ਜ਼ਿਆਦਾਤਰ, ਕਿਉਂਕਿ ਆਪਾਂ ਨੂੰ ਬਾਹਰਲੀ ਬੈਠ ਕੇ ਦਿੰਦੀ ਹੈ ਨਾ, ਵਿਹੜੇ 'ਚ ਉੱਧਰੋਂ ਦਿੰਦਾ ਵਾ। ਤੇ ਨਾਲੇ ਇੱਥੇ ਏਸੀ ਲੱਗਿਆ ਕਰਕੇ ਨਾ ਥੋੜ੍ਹਾ ਜਿਹਾ ਇੱਥੇ ਮੈਨੂੰ ਏਸੀ ਦੀ ਕੂਲਿੰਗ ਜ਼ਿਆਦਾ ਝੱਲੀ ਨਹੀਂ ਜਾਂਦੀ, ਫਿਰ ਇੱਧਰ ਸਾਈਡ ਤੇ ਥੋੜ੍ਹਾ ਜਿਹਾ ਠੀਕ ਰਹਿੰਦਾ ਹੈਗਾ। ਚਲੋ ਜੀ ਠੀਕ ਆ, ਹੈਂ, ਫਿਰ ਆਪਾਂ ਕੁਛ ਕੰਮ ਧੰਦੇ ਕਰੀਏ ਹੈ ਨਾ, ਕੁਛ ਕਰ ਲਏ ਤੇ ਕੁਛ ਆਪਣਾ ਹੁਣ ਜਿਹੜੇ ਆਪਣੇ ਸੂਈ ਸਿਲਾਈ ਦੇ ਰਹਿ ਗਏ ਆਪਾਂ ਉਹ ਸ਼ੁਰੂ ਕਰੀਏ ਹੁਣ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।